ਸਤਿ ਸ੍ਰੀ ਅਕਾਲ ਦੋਸਤੋ, ਮੇਰੇ YouTube channel and Instagram channel dark ਸੱਚ ਟੀਵੀ ਤੇ ਤੁਹਾਡਾ ਸਾਰਿਆਂ ਦਾ ਨਿੱਘਾ ਸਵਾਗਤ। ਥੋੜ੍ਹੇ ਦਿਨ ਪਹਿਲਾਂ ਮੈਂ ਇੱਕ ਸ਼ਾਰਟ ਬਣਾਇਆ ਸੀ ਤੇ ਉਹਦੇ ਵਿੱਚ ਦੱਸਿਆ ਸੀ ਕਿ ਜਿਹੜਾ ਪੰਜਾਬੀ ਸੂਬਾ ਜਦੋਂ ਬਣਾਇਆ ਗਿਆ ਸੀਗਾ, ਇਹ ਬਣਾਇਆ ਕਿਉਂ ਗਿਆ ਸੀ, ਉਹਦੇ ਬਾਰੇ ਆਪਾਂ ਇੱਕ ਛੋਟੀ ਜਿਹੀ ਕਲਿੱਪ ਬਣਾਈ ਸੀ, ਰੀਲ ਟਾਈਪ ਜਿਹਨੂੰ ਕਹਿ ਦਿੰਦੇ ਆ। ਪਰ ਉਦੋਂ ਮੈਂ ਇੱਕ ਗੱਲ ਕਹੀ ਸੀ ਕਿ ਜਿਹੜੀ ਇਹ ਪੂਰੀ ਗੱਲਬਾਤ ਆਪਾਂ ਪੂਰੀ ਡਿਟੇਲ ਦੇ ਵਿੱਚ ਵੱਡੀ ਵੀਡੀਓ 'ਚ ਕਰਾਂਗੇ, ਤੇ ਅੱਜ ਆਪਾਂ ਉਹੀ ਗੱਲਬਾਤ ਕਰਾਂਗੇ ਕਿ ਪੰਜਾਬੀ ਸੂਬੇ ਦੀ ਮੰਗ ਉੱਠੀ ਕਿਉਂ ਸੀ ਤੇ ਇਹਦੇ ਨੁਕਸਾਨ ਕੀ ਸੀ ਤੇ ਇਹਦੇ ਫਾਇਦੇ ਕੀ ਹੋਏ ਸਨ, ਤੇ ਭਾਰਤ ਦੀ ਜਿਹੜੀ ਵੰਡ ਸੀ ਉਹ ਕਿਉਂ ਹੋਈ ਸੀਗੀ, ਉਹਦਾ ਵੀ ਆਪਾਂ ਇਹਦੇ 'ਚ ਜ਼ਿਕਰ ਕਰਾਂਗੇ ਪੂਰੀ ਵੀਡੀਓ 'ਚ। ਇਸ ਲਈ ਜੇ ਚੈਨਲ ਤੇ ਪਹਿਲੀ ਵਾਰ ਆਏ ਹੋ ਨਾ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਚੰਗੀ ਲੱਗੀ ਲਾਈਕ ਤੇ ਸ਼ੇਅਰ ਕਰ ਦਿਓ, ਲਾਈਕ ਤਾਂ ਤੁਸੀਂ ਕਰ ਹੀ ਦਿਓ। ਤੇ ਇੱਕ ਗੱਲ ਹੋਰ, ਇਹ ਜਿਹੜੀਆਂ ਜਾਣਕਾਰੀਆਂ ਨਾ, ਇਹ ਆਪਦੇ ਬੱਚਿਆਂ ਨੂੰ ਜ਼ਰੂਰ ਦੱਸਿਆ ਕਰੋ ਤਾਂ ਕਿ ਸਾਡੇ ਬੱਚੇ ਸੁਚੇਤ ਹੋ ਸਕਣ ਆਉਣ ਵਾਲੇ ਵਕਤ ਦੇ ਵਿੱਚ ਐਸੇ ਲੀਡਰਾਂ ਕੋਲੋਂ, ਜਿਹੜੇ ਲੀਡਰਾਂ ਨੇ ਸਾਨੂੰ ਬਲੀ ਦੇ ਬੱਕਰੇ ਬਣਾ ਕੇ ਖੜ੍ਹਾ ਕਰ ਦਿੱਤਾ ਤੇ ਸਾਡੀਆਂ ਅੱਖਾਂ ਤੇ ਪੱਟੀਆਂ ਬੰਨ੍ਹੀਆਂ ਰਹੀਆਂ। ਸਭ ਤੋਂ ਪਹਿਲਾਂ ਜੇ ਆਪਾਂ ਭਾਰਤ ਦੀ ਵੰਡ ਦੀ ਗੱਲ ਕਰੀਏ ਨਾ, ਪਾਕਿਸਤਾਨ ਜਦੋਂ ਬਣਦਾ ਤੇ ਤਿੰਨ ਜਗ੍ਹਾ ਤੇ ਟੋਟੇ ਕੀਤੇ ਜਾਂਦੇ ਆ। ਮੈਂ ਇੱਕ ਰੀਲ 'ਚ ਵੀ ਦੱਸਿਆ ਸੀ, ਕਲਕੱਤਾ ਕਿੱਥੇ ਪੈਂਦਾ ਸਾਨੂੰ? ਬੰਗਾਲ। ਬੰਗਾਲ ਦੇ ਵਿੱਚ ਇੱਕ ਟੋਟਾ ਹੁੰਦਾ ਤੇ ਪੂਰਾ ਭਾਰਤ ਕ੍ਰਾਸ ਕਰਕੇ ਪੰਜਾਬ ਕਿੱਥੇ ਪੈਂਦਾ? ਇੱਕ ਟੋਟਾ ਪੰਜਾਬ ਦੇ ਵਿੱਚ ਕੀਤਾ ਜਾਂਦਾ। ਤੇ ਪੰਜਾਬ ਤੋਂ ਤੁਸੀਂ ਚੱਲ ਜਾਓ, ਰਾਜਸਥਾਨ ਹੁੰਦੇ ਹੋਏ ਗੁਜਰਾਤ ਆ ਜਾਂਦਾ ਅੱਗੇ। ਗੁਜਰਾਤ ਤੇ ਸਿੰਧ ਲੱਗਦੇ ਆ, ਕੱਛ ਦਾ ਇਲਾਕਾ ਜਿਹਨੂੰ ਆਪਾਂ ਭੁੱਜ ਦਾ ਇਲਾਕਾ ਕਹਿ ਦਿੰਦੇ ਆ। ਭੁੱਜ ਦੇ ਇਲਾਕੇ ਦੇ ਵਿੱਚ ਸਿੰਧ ਕੋਲੋਂ ਇੱਕ ਟੋਟਾ ਪਾਕਿਸਤਾਨ ਦਾ ਕੀਤਾ ਜਾਂਦਾ। ਤਿੰਨ ਟੋਟੇ ਪਾਕਿਸਤਾਨ ਦੇ ਬਣਦੇ ਆ। ਚਲੋ ਸਿੰਧ ਤੋਂ ਲੈ ਕੇ ਪੰਜਾਬ ਤੱਕ ਤਾਂ ਆਪਾਂ ਮੰਨਦੇ ਆ ਕਿ ਇਹ ਜੁੜਿਆ ਹੋਇਆ ਸੀ ਆਪਸ ਦੇ ਵਿੱਚ, ਪਰ ਜਿਹੜਾ ਬੰਗਲਾਦੇਸ਼ ਬਾਅਦ ਚ 1971 ਚ ਬਣਿਆ, ਪਹਿਲਾਂ ਉਹ ਪਾਕਿਸਤਾਨ ਸੀ, ਉਹ ਬੰਗਾਲ ਦੇ ਵਿੱਚ ਟੋਟਾ ਤਾਂ ਕਿਸੇ ਪਾਸਿਓਂ ਲਿੰਕ ਵੀ ਨਹੀਂ ਸੀ ਜੁੜਦੇ ਪਾਕਿਸਤਾਨ ਨਾਲ, ਉਹਦਾ ਇੰਨਾ ਟੋਟਾ ਵੀ ਨਹੀਂ ਸੀ ਜੁੜਦਾ, ਉਹ ਕਿਹੜੇ ਪਾਸੇ ਤੇ ਪਾਕਿਸਤਾਨ ਕਿਹੜੇ ਪਾਸੇ। ਕਦੇ ਇੰਡੀਆ ਦੇ ਨਕਸ਼ੇ ਤੇ ਦੇਖਿਓ ਤੁਸੀਂ, ਬੰਗਾਲ ਕਿਹੜੀ ਸਾਈਡ ਆ ਤੇ ਪੰਜਾਬ ਕਿਹੜੀ ਸਾਈਡ ਆ, ਤੁਸੀਂ ਹੈਰਾਨ ਹੋ ਜਾਓਗੇ ਵੰਡ ਦੀ। ਤੇ ਹੁਣ ਆਪਾਂ ਆਉਣੇ ਆ ਵੰਡ ਦੇ ਉੱਤੇ। 1946 ਦੇ ਜਿਹੜੇ ਅਸੈਂਬਲੀ ਇਲੈਕਸ਼ਨ ਹੋਏ ਸੀ ਨਾ ਆਲ ਇੰਡੀਆ ਦੇ, ਉਹਦੇ ਆਪਾਂ ਜਿਹੜੇ ਰਿਜ਼ਲਟ ਆਏ ਸੀ ਉਹਨਾਂ ਤੇ ਇੱਕ ਨਿਗਾਹ ਮਾਰਦੇ ਆ। ਆਲ ਇੰਡੀਆ ਦਾ ਤੁਹਾਨੂੰ ਮੈਂ ਦੱਸ ਰਿਹਾ, ਉਹਦੇ ਵਿੱਚ ਸੀਟਾਂ ਮੈਂ ਤੁਹਾਨੂੰ ਦੱਸਦਾ, ਬਾਕੀ ਸਾਰੀ ਜਗ੍ਹਾ ਕਾਂਗਰਸ ਸੀ ਜਿਹੜੀ, ਉਹ ਜਿੰਨੀਆਂ ਵੀ ਇਲੈਕਸ਼ਨ ਚੋਣਾਂ ਸੀ ਸਭ ਹੀ ਜਗ੍ਹਾ ਤਕੜੀ ਸੀ। ਤੇ ਤਿੰਨ ਸਟੇਟਾਂ ਐਸੀਆਂ ਸੀ ਜਿੱਥੇ ਮੁਸਲਿਮ ਲੀਗ ਜ਼ਿਆਦਾ ਬਹੁਮਤ ਦੇ ਵਿੱਚ ਸੀ। ਬੰਗਾਲ 'ਚ ਕਾਂਗਰਸ ਨੂੰ 86 ਸੀਟਾਂ ਆਉਂਦੀਆਂ ਤੇ ਮੁਸਲਿਮ ਲੀਗ ਨੂੰ 113 ਸੀਟਾਂ ਆਈਆਂ। ਤੇ ਸਿੰਧ 18 ਸੀਟਾਂ ਕਾਂਗਰਸ ਦੀਆਂ ਸੀ ਤੇ 28 ਸੀਟਾਂ ਸੀ ਮੁਸਲਿਮ ਲੀਗ ਦੀਆਂ। ਤੇ ਪੰਜਾਬ 'ਚ 51 ਸੀਟਾਂ ਸੀ ਕਾਂਗਰਸ ਦੀਆਂ ਤੇ 73 ਸੀਟਾਂ ਸੀਗੀਆਂ ਮੁਸਲਿਮ ਲੀਗ ਦੀਆਂ। ਇਹ ਤਿੰਨ ਐਸੀਆਂ ਸਟੇਟਾਂ ਸੀ ਜਿੱਥੇ ਮੁਸਲਿਮ ਲੀਗ ਕਾਂਗਰਸ ਨੂੰ ਟੱਕਰ ਦਿੰਦੀ ਸੀ। ਤੇ ਹੁਣ ਤੁਸੀਂ ਦੇਖੋ, ਇਹ ਤਿੰਨਾਂ ਜਗ੍ਹਾ ਦੇ ਟੋਟੇ ਕਰਤੇ ਅਗਲਿਆਂ ਨੇ। ਪੰਜਾਬ ਮੁਸਲਿਮ ਲੀਗ ਦੇ ਬੰਦੇ ਨਿਕਲ ਗਏ, ਸਿੰਧ ਨੂੰ ਵੰਡਤਾ, ਗੁਜਰਾਤ ਇੱਧਰ ਰਹਿ ਗਿਆ, ਸਿੰਧ ਉੱਧਰ ਚਲਾ ਗਿਆ।
ਬੰਗਾਲ ਸੀ, ਦੋ ਹਿੱਸਿਆਂ 'ਚ ਵੰਡ ਦਿੱਤਾ ਗਿਆ, ਮੁਸਲਿਮ ਬੰਗਲਾਦੇਸ਼ ਬਣ ਗਿਆ। ਚਲੋ ਬਾਅਦ 'ਚ ਬਣਿਆ ਉਹ ਤਾਂ, ਉਸ ਟਾਈਮ ਤਾਂ ਚਲੋ ਉਹ ਜੇ ਦੇਖਿਆ ਜਾਵੇ ਤਾਂ ਪਾਕਿਸਤਾਨੀ ਸੀ। ਸੋ ਇਹ ਤਿੰਨ ਟੋਟੇ ਕਰ ਦਿੱਤੇ ਗਏ। ਮੁਸਲਿਮ ਲੀਗ ਦੀ ਜਿਹੜੀ ਉਹ ਖਤਮ ਹੀ ਕਰ ਦਿੱਤੀ ਗਈ। ਹੁਣ ਕਈ ਵੀਰ ਸਵਾਲ ਵੀ ਕਰਦੇ ਆ ਕਿ ਜਿਹੜਾ ਜਿਨਾਹ ਸੀਗਾ ਉਹ ਬੜਾ ਦਿਮਾਗ ਵਾਲਾ ਬੰਦਾ ਸੀਗਾ ਕਿ ਮੁਸਲਮਾਨਾਂ ਨੂੰ ਵੱਖਰਾ ਦੇਸ਼ ਲੈ ਕੇ ਦੇ ਗਿਆ। ਪਰ ਕਦੇ ਤੁਸੀਂ ਅਗਰ ਮੋਟੀ-ਮੋਟੀ ਮੈਂ ਤੁਹਾਨੂੰ ਦੱਸਦਾ, ਨਿਗਾਹ ਮਾਰਿਓ, 20 ਕਰੋੜ ਆਬਾਦੀ ਹੈ ਪਾਕਿਸਤਾਨ ਦੀ ਤੇ 18-20 ਕਰੋੜ ਹੀ ਤਕਰੀਬਨ ਬੰਗਲਾਦੇਸ਼ ਦੀ ਹੈਗੀ ਆ ਤੇ 10-12 ਕਰੋੜ ਜਿਹੜੇ ਮੁਸਲਮਾਨ ਉਹ ਭਾਰਤ 'ਚ ਵੀ ਹੈਗੇ ਆ। ਟੋਟਲ ਅਗਰ ਇਹਨਾਂ ਦਾ ਆਪਾਂ ਕੈਲਕੂਲੇਸ਼ਨ ਕਰੀਏ ਨਾ ਸਾਰਿਆਂ ਨੂੰ ਮਿਲਾ ਕੇ, 20 ਤੇ 20 40, 40 ਤੇ 12 ਇਹ 42, 42 ਕਰੋੜ ਕੌਮ ਨੂੰ ਤਿੰਨ ਜਗ੍ਹਾ ਵੰਡ ਕੇ ਰੱਖਤਾ ਜਿਨਾਹ ਨੇ। ਜੇ 42 ਕਰੋੜ ਕੌਮ ਇੱਕ ਜਗ੍ਹਾ ਵਸੀ ਹੁੰਦੀ ਨਾ, ਤੇ ਅੱਜ ਪਾਰਲੀਮੈਂਟ ਦੇ ਵਿੱਚ ਮੁਸਲਿਮ ਲੋਕਾਂ ਦੇ ਖਿਲਾਫ ਜਿਹੜੇ ਅੱਜ ਨਾਅਰੇ ਤੁਸੀਂ ਦੇਖਦੇ ਹੋ, ਹਾਂਜੀ, ਲਾਏ ਜਾ ਰਹੇ ਆ ਉਹਨਾਂ ਦੇ ਖਿਲਾਫ, ਇਹ ਨਹੀਂ ਸੀ ਲੱਗਣੇ, ਕਿਉਂਕਿ ਅਗਲੇ ਬਹੁਮਤ ਦੇ ਵਿੱਚ ਹੋਣੇ ਸੀ। ਤੇ ਇਹਨਾਂ ਨੇ ਦਿਮਾਗ ਆਪਣਾ ਚਲਾ ਕੇ, ਕਿਸੇ ਦੇ ਮੋਢੇ ਤੇ ਰੱਖ ਕੇ ਚਲਾ ਕੇ ਉਹ ਤੋਂ ਤਿੰਨ ਟੋਟੇ ਕਰਵਾਤੇ, ਤਿੰਨ ਜਗ੍ਹਾ ਕੌਮ ਵੰਡ ਕੇ ਰੱਖਤੀ। ਤੇ ਤੁਸੀਂ ਕੀ ਪਾਰਲੀਮੈਂਟ 'ਚ ਬਹੁਮਤ 'ਚ ਕਿੱਥੋਂ ਆ ਜਾਣਗੇ ਉਹ ਜਿਹੜੇ ਤਿੰਨ ਜਗ੍ਹਾ ਵੰਡੇ ਗਏ? ਸੋ ਚਲੋ ਆਪਾਂ ਇਸ ਚੀਜ਼ ਤੋਂ ਬਾਹਰ ਨਿਕਲਦੇ ਹਾਂ, ਆਪਾਂ ਪੰਜਾਬ ਦੇ ਮੋਰਚੇ ਤੇ ਆਉਣਾ ਕਿ ਪੰਜਾਬ ਦਾ ਮੋਰਚਾ ਕਿਉਂ ਲੱਗਿਆ ਸੀ। ਪੰਜਾਬ ਦੇ ਵਿੱਚ 1937 ਦੇ ਵਿੱਚ ਜਿਹੜੀਆਂ ਅਸੈਂਬਲੀ ਚੋਣਾਂ ਹੁੰਦੀਆਂ, ਜੇ ਤੁਸੀਂ ਪੰਜਾਬ ਦੇ ਮੁੱਖ ਮੰਤਰੀ ਦੀਆਂ ਲਿਸਟ ਕੱਢੋਗੇ, ਸਭ ਤੋਂ ਪਹਿਲਾਂ ਮੈਂ 37 ਦੀ ਗੱਲ ਕਰ ਰਿਹਾ, ਆਪਾਂ 46 ਦੀ ਗੱਲ ਕੀਤੀ ਆ, ਆਲ ਇੰਡੀਆ ਦੀ ਕੀਤੀ ਆ, 46 ਦੀ ਆਪਾਂ ਪੰਜਾਬ ਦੀ ਵੀ ਕਰਾਂਗੇ। 1937 'ਚ ਜਦੋਂ ਚੋਣਾਂ ਹੁੰਦੀਆਂ ਅਸੈਂਬਲੀ ਦੀਆਂ, Punjab ਦਾ ਸਭ ਤੋਂ ਪਹਿਲਾ ਪ੍ਰਾਈਮਰ ਜੋ ਬਣਦਾ ਉਸ ਟਾਈਮ, ਉਹ ਬਣਦਾ ਸਿਕੰਦਰ ਹਯਾਤ ਖਾਨ। ਜਦੋਂ 1942 'ਚ ਉਹਨਾਂ ਦੀ ਡੈਥ ਹੁੰਦੀ ਆ, ਉਸ ਤੋਂ ਬਾਅਦ ਖਜ਼ਿਆ ਟਿਵਾਣਾ ਉਹਨਾਂ ਦੀ ਜਗ੍ਹਾ ਤੇ ਬੈਠ ਜਾਂਦਾ। ਤੇ 1946 'ਚ ਜਦੋਂ ਦੁਬਾਰਾ ਆ ਚੋਣਾਂ ਹੁੰਦੀਆਂ, ਉਦੋਂ ਅਸੈਂਬਲੀ ਚੋਣਾਂ ਦੇ ਵਿੱਚ ਫਿਰ ਜਿਹੜਾ ਹੈਗਾ ਮੁਸਲਿਮ ਲੀਗ ਜਿੱਤਦੀ ਆ ਤੇ ਖਜ਼ਿਆ ਟਿਵਾਣਾ ਜਿਹੜਾ Punjab ਦਾ ਪ੍ਰਾਈਮਰ ਬਣਦਾ ਹੈ। ਉਸ ਟਾਈਮ ਤੋਂ ਮਾਸਟਰ ਤਾਰਾ ਸਿੰਘ ਵੀ ਹਾਰਦਾ ਤੇ ਆਪਾਂ ਆਲ ਇੰਡੀਆ ਦੇ ਰਿਜ਼ਲਟਾਂ 'ਚ ਗੱਲ ਕਰ ਹੀ ਚੁੱਕੇ ਸੀਗੇ ਕਿ Punjab ਦੇ ਵਿੱਚ 51 ਸੀਟਾਂ ਕਾਂਗਰਸ ਦੀਆਂ ਸੀਗੀਆਂ ਤੇ ਉਸ ਤੋਂ ਬਾਅਦ 73 ਸੀਟਾਂ ਮੁਸਲਿਮ ਲੀਗ ਦੀਆਂ ਸੀ, ਜਦੋਂ ਖਜ਼ਿਆ ਟਿਵਾਣਾ ਦੁਬਾਰਾ ਪ੍ਰਾਈਮਰ ਬਣਦਾ ਹੈ। ਹੁਣ Punjab ਦੇ ਵਿੱਚ ਇਹ ਦੋ ਵਾਰ ਦੇਖ ਚੁੱਕੇ ਸੀ ਕਿ Punjab 'ਚ ਮੁਸਲਿਮ ਵਸੋਂ ਜ਼ਿਆਦਾ ਹੈ ਤੇ ਜੇ ਮੁਸਲਿਮ ਵਸੋਂ Punjab 'ਚ ਜ਼ਿਆਦਾ ਰਹੂਗੀ ਤੇ ਕਦੇ ਅਕਾਲੀ ਦਲ ਦੀ ਸਰਕਾਰ ਨਹੀਂ ਆਏਗੀ ਇੱਥੇ ਤੇ ਨਾ ਕਦੇ ਕਾਂਗਰਸੀਆਂ ਦੀ ਆਊਗੀ। ਇੱਥੋਂ ਤੱਕ ਵੀ ਗੁਪਤ ਰਿਪੋਰਟਾਂ ਨਿਕਲਦੀਆਂ, ਇੱਕ ਬੁੱਕ ਹੁੰਦੀ ਸੀ, ਸ਼ਾਇਦ ਜ਼ਿੰਦਗੀ 'ਚ ਤੁਹਾਨੂੰ ਪੜ੍ਹਨ ਨੂੰ ਮਿਲੇ, ਪੜ੍ਹਿਓ ਜ਼ਰੂਰ। ਉਹ ਬੁੱਕ ਦਾ ਨਾਂ ਸੀ ਕਿਉਂ ਕੀਤਾ ਵਿਸਾਹ, ਸ਼ਾਇਦ ਹੀਰਾ ਸਿੰਘ ਦਰਦ ਹੋਰਾਂ ਨੇ ਲਿਖੀ ਸੀ, ਮੈਨੂੰ ਯਾਦ ਨਹੀਂ ਗੀ ਲੇਖਕ ਦਾ ਨਾਂ, ਕਿਉਂਕਿ ਬਹੁਤ ਪਹਿਲਾਂ ਮੈਂ ਪੜ੍ਹੀ ਸੀ, ਨੈੱਟ ਤੇ ਸ਼ਾਇਦ ਮਿਲ ਜੇ। ਮੈਂ ਲੇਖਕ ਦਾ ਸੌਰੀ ਮੰਗਦਾ ਜੇ ਮੇਰੇ ਤੋਂ ਗਲਤੀ ਹੋ ਗਈ ਹੋਵੇ, ਬਟ ਕਿਤਾਬ ਦਾ ਨਾਂ ਜ਼ਰੂਰ ਇਹ ਸੀ, ਕਿਤਾਬ ਦਾ ਨਾਂ ਸੀ ਕਿਉਂ ਕੀਤਾ ਵਿਸਾਹ। ਸੋ ਉਹਦੇ ਵਿੱਚ ਜ਼ਿਕਰ ਮਿਲਦਾ ਕਿ Punjab ਦੀ ਜਿਹੜੀ ਸਭ ਤੋਂ ਪਹਿਲੀ ਵੰਡ ਸੀ ਨਾ, ਮਾਊਂਟ ਬੈਟਨ ਕੋਲੇ ਉਹ ਜਿਹੜੀ ਹੱਦਬੰਦੀ ਸੀ, ਉਹਦੇ ਵਿੱਚ ਲਾਹੌਰ ਤੇ ਰਾਵਲਪਿੰਡੀ ਦੇ ਇਲਾਕੇ ਇੱਧਰਲੇ ਪੰਜਾਬ 'ਚ ਆਉਂਦੇ ਸੀ। ਪਰ ਜਦੋਂ ਇਹ ਰਿਜ਼ਲਟ ਦੇਖੇ ਗਏ, ਉਸ ਤੋਂ ਬਾਅਦ ਇੱਕ ਨਤੀਜਾ ਕੱਢਿਆ ਗਿਆ ਕਿ ਇਸ ਹਿਸਾਬ ਨਾਲ ਤਾਂ ਪੰਜਾਬ 'ਚ ਹਮੇਸ਼ਾ ਮੁਸਲਿਮ ਸਰਕਾਰ ਹੀ ਰਹੂਗੀ। ਤੇ ਇਸ ਤੋਂ ਬਾਅਦ ਦੁਬਾਰਾ ਹੱਦਬੰਦੀ ਕਰਵਾ ਕੇ ਲਾਹੌਰ ਤੇ ਰਾਵਲਪਿੰਡੀ ਤੱਕ ਦੇ ਇਲਾਕੇ ਜਿਹੜੇ ਦੁਬਾਰਾ ਬਾਹਰ ਕੱਢੇ ਗਏ ਆ। ਚਲੋ, ਇਹ ਪਾਕਿਸਤਾਨ ਦੀ ਵੰਡ ਹੋ ਜਾਂਦੀ ਹੈ, ਇਹ ਕੰਮ ਇੱਕ ਨਿਬੜਦਾ ਹੈ। ਨਿਬੜਨ ਤੋਂ ਬਾਅਦ ਤੁਸੀਂ ਪੰਜਾਬ ਦੇ ਮੁੱਖ ਮੰਤਰੀ ਚੈੱਕ ਕਰੋ, 1947 ਤੋਂ ਲੈ ਕੇ 1966 ਤੋਂ ਬਾਅਦ 1967 ਤੱਕ ਇੱਕ ਵਾਰ ਵੀ ਅਕਾਲੀ ਦਲ ਦੀ ਸਰਕਾਰ ਨਹੀਂ ਆਉਂਦੀ ਇੱਥੇ। ਕਾਰਨ ਕੀ ਸੀ? ਹਿਮਾਚਲ ਤੇ ਹਰਿਆਣਾ, ਇਹ ਸਾਰਾ ਪੰਜਾਬ ਸੀ ਤੇ ਪੰਜਾਬ ਐਡਾ ਕੁ ਤਕੜਾ ਸੀ ਨਾ ਕਿ ਇੱਥੇ ਅਕਾਲੀਆਂ ਦੀ ਵਸੋਂ ਹੀ ਥੋੜ੍ਹੀ ਜਿਹੀ ਰਹਿ ਗਈ ਸੀ। ਤੋ ਇਸ ਕਰਕੇ ਸਰਕਾਰ ਹਮੇਸ਼ਾ ਕਾਂਗਰਸ ਦੀ ਬਣਦੀ ਆਉਂਦੀ ਸੀ ਤੇ ਅਕਾਲੀਆਂ ਨੂੰ ਇੱਕ ਚੀਜ਼ ਰੜਕਦੀ ਸੀ ਕਿ ਜੇ ਆਪਣੀ ਸਰਕਾਰ ਬਣਾਉਣੀ ਆ ਨਾ, ਤੇ ਇੱਕ ਐਸੇ ਇਲਾਕੇ ਦੀ ਮੰਗ ਕਰੀਏ ਜਿੱਥੇ ਸਿਰਫ ਤੇ ਸਿਰਫ ਪੰਜਾਬੀ ਹੋਣ, ਜਿੱਥੇ ਸਿਰਫ ਸਿੱਖ ਹੋਣ, ਜਿਨ੍ਹਾਂ ਨੂੰ ਧਰਮ ਦੇ ਨਾਂ ਤੇ ਵੀ ਆਪਾਂ ਜਿਨ੍ਹਾਂ ਤੋਂ ਵੋਟਾਂ ਮੰਗ ਸਕੀਏ। ਸਮਝ ਰਹੇ ਹੋ ਨਾ ਮੇਰੀ ਗੱਲ? ਉਸ ਤੋਂ ਬਾਅਦ ਮੰਗ ਉੱਠਦੀ ਹੈ ਪੰਜਾਬੀ ਸੂਬਾ ਮੋਰਚਾ ਦੀ। ਤੇ ਇਹਦੇ ਪਿੱਛੇ ਰੀਜ਼ਨ ਮੈਂ ਤੁਹਾਨੂੰ ਪਹਿਲਾਂ ਵੀ ਦੱਸੇ ਸੀ, ਚੱਲ ਮੈਂ ਦੁਬਾਰਾ ਫਿਰ ਦੱਸ ਦਿੰਦਾ ਕਿ ਪਾਕਿਸਤਾਨ ਬਣਨ ਤੋਂ ਪਹਿਲਾਂ ਪੰਡਿਤ ਜਵਾਹਰ ਲਾਲ ਨਹਿਰੂ, ਮਹਾਤਮਾ ਗਾਂਧੀ ਤੇ ਪਟੇਲ, ਵੱਲਭ ਭਾਈ ਪਟੇਲ, ਇਹਨਾਂ ਨੇ ਬੜੇ ਵਾਅਦੇ ਕੀਤੇ ਸੀ, ਬੜੇ ਪ੍ਰੋਮਿਸ ਕੀਤੇ ਸੀਗੇ ਕਿ ਜੇ ਤੁਸੀਂ ਇੰਡੀਆ ਦੇ ਵਿੱਚ ਰਹੋਗੇ ਤੇ ਤੁਹਾਨੂੰ ਬੜਾ ਕੁਛ ਆ ਜਿਹੜਾ ਅਸੀਂ ਦੇਵਾਂਗੇ। ਔਰ ਇੱਕ ਗੱਲ ਸੱਚ ਮੈਂ ਵਿੱਚੋਂ ਤੁਹਾਨੂੰ ਕੱਟ ਕੇ ਹੋਰ ਕਹਿ ਦਿਆਂ, ਪੰਜਾਬ ਦੇ ਉਦੋਂ ਦੋ ਨਹੀਂ ਸੀ, ਪੰਜਾਬ ਦੇ ਤਿੰਨ ਟੋਟੇ ਹੋਏ ਸੀ 1947 ਦੇ ਵਿੱਚ। ਇੱਕ ਲਹਿੰਦਾ ਪੰਜਾਬ, ਇੱਕ ਚੜ੍ਹਦਾ ਪੰਜਾਬ ਤੇ ਤੀਜਾ ਸੀ ਪੈਪਸੂ। ਪੈਪਸੂ ਪੰਜਾਬ 'ਚ ਨਹੀਂ ਸੀ ਆਉਂਦਾ। 1 ਨਵੰਬਰ 1956 ਤੱਕ ਜਿਹੜਾ ਪਟਿਆਲਾ, ਜੀਂਦ, ਫਰੀਦਕੋਟ, ਨਾਭਾ, ਇਹ 7-8 ਰਿਆਸਤਾਂ ਸੀ ਨਾ ਜਿਹੜੀਆਂ, ਇਹਨਾਂ ਦਾ ਮੁੱਖ ਮੰਤਰੀ ਪੰਜਾਬ ਤੋਂ ਵੱਖਰਾ ਹੁੰਦਾ ਸੀ। ਇਹਨਾਂ ਦਾ ਮੁੱਖ ਮੰਤਰੀ ਪੰਜਾਬ ਵਾਲਾ ਨਹੀਂ ਸੀ, ਇਹ ਪੰਜਾਬ 'ਚ ਆਉਂਦੀਆਂ ਹੀ ਨਹੀਂ ਸੀ। ਪੈਪਸੂ ਤੁਸੀਂ ਸੁਣਿਆ ਹੋਣਾ, ਪੈਪਸੂ ਦਾ ਪੂਰਾ ਮਤਲਬ ਹੁੰਦਾ ਸੀ Patiala East Punjab State Union। ਇਹ ਪੰਜਾਬ ਤੋਂ ਬਾਹਰ ਸੀ ਉਸ ਟਾਈਮ। ਇਹ 1956 'ਚ ਪੰਜਾਬ 'ਚ ਆ ਕੇ ਰਲਦੇ ਆ। 1 ਨਵੰਬਰ 1956 ਨੂੰ ਇਹ ਪੰਜਾਬ 'ਚ ਰਲਦੇ ਆ ਤੇ 1 ਨਵੰਬਰ 1966 'ਚ ਪੰਜਾਬ ਡਿਵਾਈਡ ਕੀਤਾ ਜਾਂਦਾ ਹੈ। ਸੋ ਉਸ ਤੋਂ ਪਹਿਲਾਂ ਜਿਹੜੇ ਪ੍ਰੋਮਿਸ ਕੀਤੇ ਜਾਂਦੇ ਆ ਉਹਨਾਂ ਵੱਲੋਂ, ਕਾਂਗਰਸੀ ਲੀਡਰਾਂ ਵੱਲੋਂ, ਕਿ ਜੇ ਤੁਸੀਂ ਸਾਡੇ ਨਾਲ ਰਹੋਗੇ ਤੁਹਾਨੂੰ ਇਹ ਸਹੂਲਤ ਦਿੱਤੀ ਜਾਏਗੀ, ਜਿਹੜੀ ਫੌਜ ਆ ਉਹਦੇ ਵਿੱਚ ਤੁਹਾਡੀ ਇੰਨੀ ਪਰਸੈਂਟ ਆ ਜਿਹੜੀ ਅਸੀਂ ਲਵਾਂਗੇ, ਤੁਹਾਨੂੰ ਆਪਦੀ ਗੱਲ ਰੱਖਣ ਦਾ ਹੱਕ ਹੋਊਗਾ। ਬੜਾ ਕੁਛ ਪ੍ਰੋਮਿਸ ਸੀ, ਜਿਹੜੇ ਵਾਅਦੇ ਸੀ ਉਹਨਾਂ ਨਾਲ ਕੀਤੇ ਗਏ ਸੀ। ਬਾਅਦ 'ਚ ਸਰਕਾਰ ਸਾਰੇ ਵਾਅਦਿਆਂ ਤੋਂ ਮੁੱਕਰ ਗਈ ਸੀ ਜਦੋਂ ਵੰਡ ਹੋ ਗਈ ਸੀ, ਜਦੋਂ ਦੇਸ਼ ਆਜ਼ਾਦ ਹੋ ਗਿਆ ਸੀ।
ਤੇ ਇਸ ਦੇ ਰੋਸ ਵਜੋਂ ਕਹਿ ਲਓ ਤੇ ਜਾਂ ਇੱਕ ਇਕੱਠ ਕਰਕੇ ਲੋਕਾਂ ਨੂੰ ਦੱਸਣ ਦੇ ਲਈ 20 ਫਰਵਰੀ 1949 ਨੂੰ ਇੱਕ ਰਕਾਬਗੰਜ ਗੁਰਦੁਆਰਾ ਸਾਹਿਬ ਵਿਖੇ ਕਾਨਫਰੰਸ ਰੱਖੀ ਜਾਂਦੀ ਆ ਮਾਸਟਰ ਤਾਰਾ ਸਿੰਘ ਵੱਲੋਂ, ਜਿਹੜੇ ਕਿ ਸਿੱਖਾਂ ਦੇ ਲੀਡਰ ਸੀ ਉਸ ਟਾਈਮ ਦੇ। ਉਸ ਟਾਈਮ ਸਿੱਖਾਂ ਦੇ ਦੋ ਲੀਡਰ ਹੁੰਦੇ ਸੀ, ਬਲਦੇਵ ਸਿੰਘ ਤੇ ਤਾਰਾ ਸਿੰਘ। ਤੇ ਜਦੋਂ ਮਾਸਟਰ ਤਾਰਾ ਸਿੰਘ ਜੀ ਉੱਥੇ ਜਾ ਰਹੇ ਸੀ ਨਾ, ਨਰੇਲਾ ਸਟੇਸ਼ਨ ਤੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ 19 ਫਰਵਰੀ 1949 ਨੂੰ, ਇੱਕ ਦਿਨ ਪਹਿਲਾਂ ਉਹ ਫੰਕਸ਼ਨ ਤੋਂ। ਤੇ ਜਦੋਂ ਗ੍ਰਿਫਤਾਰ ਕਰ ਲਿਆ ਜਾਂਦਾ, ਬਾਕੀ ਸੰਗਤ ਉੱਥੇ ਪਹੁੰਚ ਚੁੱਕੀ ਹੁੰਦੀ ਆ, ਕੁਝ ਲੀਡਰ ਵੀ ਉੱਥੇ ਪਹੁੰਚੇ ਹੁੰਦੇ ਆ, ਤੇ ਉਹ ਉੱਥੇ ਭਾਸ਼ਣ ਦਿੰਦੇ ਆ ਤੇ ਤਕਰੀਰਾਂ ਹੁੰਦੀਆਂ, ਪਰ ਉਸ ਤੋਂ ਬਾਅਦ ਉਹਨਾਂ ਨੂੰ ਵੀ ਗ੍ਰਿਫਤਾਰ ਕਰ ਲਿਆ ਜਾਂਦਾ। ਤੇ ਜਦੋਂ ਗ੍ਰਿਫਤਾਰ ਕਰ ਲਿਆ ਜਾਂਦਾ, ਫਿਰ 4 ਅਪ੍ਰੈਲ 1949 ਨੂੰ ਦਰਬਾਰ ਸਾਹਿਬ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਬੜਾ ਵੱਡਾ ਇੱਕ ਇਕੱਠ ਕੀਤਾ ਜਾਂਦਾ। ਜਦੋਂ ਇਕੱਠ ਕੀਤਾ ਜਾਂਦਾ ਤੇ ਉੱਥੇ ਇਹ ਮੰਗ ਰੱਖੀ ਜਾਂਦੀ ਆ ਕਿ ਗੁਰਦੁਆਰਿਆਂ 'ਚ ਕਦੇ 144 ਨਹੀਂ ਲੱਗਦੀ ਹੁੰਦੀ। ਗੁਰਦੁਆਰਾ ਸਾਹਿਬ 144 ਲਗਾ ਕੇ ਨਾ ਉੱਥੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਕਿ ਇਹਨਾਂ ਨੇ ਇਕੱਠ ਕਰਕੇ ਤਕਰੀਰਾਂ ਕੀਤੀਆਂ। ਤੇ ਮਾਸਟਰ ਤਾਰਾ ਸਿੰਘ ਦੇ ਖਿਲਾਫ ਜਿਹੜੀ ਗਵਾਹੀ ਦਵਾਈ ਜਾਂਦੀ ਹੈ, ਉਹ ਦਵਾਈ ਜਾਂਦੀ ਹੈ ਬਲਦੇਵ ਸਿੰਘ ਜੀ ਕੋਲੋਂ, ਜਿਹੜਾ ਗ੍ਰਹਿ ਮੰਤਰੀ ਸੀ, ਸਿੱਖਾਂ ਦਾ ਸਭ ਤੋਂ ਮਹਾਨ ਲੀਡਰ ਸੀ ਉਹ ਵੀ। ਸੋ ਇਸ ਕਰਕੇ ਉਸ ਤੋਂ ਬਾਅਦ ਜਿਹੜਾ ਪੰਜਾਬੀ ਸੂਬਾ ਮੋਰਚਾ, ਉਹਦੀ ਮੰਗ ਉੱਠ ਖੜਦੀ ਆ। ਹੁਣ ਇਹ ਸੀ ਇਹਦੀ ਮੰਗ ਉੱਠਣ ਦਾ ਰੀਜ਼ਨ। ਤੇ ਦੂਜਾ ਰੀਜ਼ਨ ਜਿਹੜਾ ਲੁਕਿਆ ਰਹਿ ਗਿਆ, ਉਹ ਇਹ ਚੀਜ਼ ਵੀ ਸਿੱਧ ਕਰਦੀ ਆ ਕਿ ਜੇ ਤੁਸੀਂ ਸਰਕਾਰਾਂ ਚੈੱਕ ਕਰੋਗੇ ਨਾ, 1947 ਤੋਂ ਲੈ ਕੇ 8 ਮਾਰਚ 1967 ਤੱਕ ਇੱਕ ਵਾਰ ਵੀ ਕਦੇ ਅਕਾਲੀ ਦਲ ਦੀ ਸਰਕਾਰ ਨਹੀਂ ਆਈ ਇੱਥੇ। ਰੀਜ਼ਨ ਕੀ ਸੀ? ਕਿਉਂਕਿ ਦੂਜੇ ਧਰਮਾਂ ਨੂੰ ਆਪਾਂ ਆਪਣੇ ਅਕਾਲ ਤਖਤ ਦਾ ਨਾਮ ਲੈ ਕੇ, ਮੈਂ ਤਾਂ ਡਾਇਰੈਕਟ ਇਹੀ ਕਹਾਂਗਾ, ਜਾਂ ਧਰਮ ਦਾ ਨਾਮ ਲੈ ਕੇ ਆਪਦੇ ਮਗਰ ਨਹੀਂ ਸੀ ਲਾ ਸਕਦੇ, ਕਿਉਂਕਿ ਉਹਨਾਂ ਦਾ ਰਿਲੀਜਨ ਹੋਰ ਸੀ। ਤੇ ਉਸ ਤੋਂ ਬਾਅਦ ਜਦੋਂ ਬੋਲੀ ਦੇ ਆਧਾਰ ਤੇ ਇਲਾਕੇ ਵੰਡੇ ਜਾਂਦੇ ਆ, ਤੇ ਉਦੋਂ ਬੋਲੀ ਦੇ ਆਧਾਰ ਤੇ ਅਸਲ ਦੇ ਵਿੱਚ ਨਹੀਂ ਸੀ ਵੰਡੇ ਗਏ, ਉਹ ਤੁਹਾਡੀਆਂ ਕਾਸਟਾਂ ਦੇ ਆਧਾਰ ਤੇ ਜਾਂ ਤੁਹਾਡੇ ਰਿਲੀਜਨ ਦੇ ਆਧਾਰ ਤੇ ਵੰਡੇ ਗਏ ਸੀ। ਜੇ ਬੋਲੀ ਦੇ ਆਧਾਰ ਤੇ ਵੰਡੇ ਜਾਂਦੇ ਨਾ, ਅੰਬਾਲਾ ਤੇ ਜਗਾਧਰੀ ਇਹ ਇਲਾਕੇ ਬਾਅਦ ਚ ਬਾਹਰ ਕੱਢੇ ਗਏ ਆ। ਇਹ ਪੰਜਾਬ ਚ ਆਉਂਦੇ ਸੀ ਕਿਉਂਕਿ ਇਹ ਪੰਜਾਬੀ ਬੋਲਦੇ ਇਲਾਕੇ ਸੀ, ਪਰ ਇਹਨਾਂ ਦੀ ਜਿਹੜੀ ਵਸੋਂ ਸੀ ਨਾ, ਉਹ ਸਿੱਖਾਂ ਦੀ ਨਹੀਂ ਸੀ ਜ਼ਿਆਦਾ ਤੇ ਵੋਟ ਬੈਂਕ ਨਹੀਂ ਸੀ ਇੱਥੇ, ਇਸ ਕਰਕੇ ਇਲਾਕੇ ਛੱਡ ਹੀ ਦਿੱਤੇ ਗਏ। ਤੇ ਉਸ ਤੋਂ ਬਾਅਦ ਜਦੋਂ 1967 ਦੇ ਵਿੱਚ 8 ਮਾਰਚ 1967 ਨੂੰ ਪਹਿਲੀ ਵਾਰ ਗੁਰਨਾਮ ਸਿੰਘ ਜਿਹੜੇ ਮੁੱਖ ਮੰਤਰੀ ਪੰਜਾਬ ਦੇ ਬਣਦੇ ਆ ਅਕਾਲੀ ਸਰਕਾਰ ਵੱਲੋਂ, ਤੇ ਉਹ ਸੀ ਸੰਤ ਫਤਿਹ ਸਿੰਘ ਅਕਾਲੀ ਦਲ ਦੀ ਸਰਕਾਰ। ਅਕਾਲੀ ਦਲ ਵੀ ਕਈ ਸੀਗੇ, ਸੰਤ ਫਤਿਹ ਸਿੰਘ ਅਕਾਲੀ ਦਲ ਵੱਲੋਂ ਪਹਿਲੀ ਵਾਰ ਸਰਕਾਰ ਬਣਾਈ ਜਾਂਦੀ 8 ਮਾਰਚ 1967 ਨੂੰ। ਤੇ 1 ਨਵੰਬਰ 1966 ਨੂੰ ਪੰਜਾਬ ਤੇ ਹਿਮਾਚਲ ਜਿਹੜੇ ਵੰਡੇ ਜਾਂਦੇ ਆ, ਹਰਿਆਣਾ ਵੀ ਬਾਹਰ ਕੱਢਿਆ ਜਾਂਦਾ। ਵੈਸੇ ਹਿਮਾਚਲ ਤਾਂ 1956 ਤੋਂ ਹੀ ਰੌਲਾ ਚੱਲਦਾ ਪਿਆ ਸੀ, ਪਰ ਉਹਨੂੰ ਜਿਹੜਾ ਸਟੇਟ ਮੰਨਿਆ ਗਿਆ, ਹਿਮਾਚਲ ਵੱਖਰੇ ਸਟੇਟ ਆ, 1971 ਚ 25 ਜਨਵਰੀ ਨੂੰ ਮੰਨਿਆ ਗਿਆ ਆ ਕੇ।
ਸੋ ਇਹ ਸੀਗਾ ਇਹਦਾ ਇੱਕ ਵੰਡ ਦਾ ਰੀਜ਼ਨ। ਹੁਣ ਜੇ ਆਪਾਂ ਦੇਖੀਏ ਕਿ ਇਹਦੇ ਨੁਕਸਾਨ ਤੇ ਫਾਇਦੇ ਕੀ ਹੋਏ ਆ, ਤੇ ਫਾਇਦੇ ਤਾਂ ਸ਼ਾਇਦ ਤੁਹਾਨੂੰ ਲੀਡਰ ਅਕਾਲੀ ਦਲ ਦੇ ਦੱਸ ਸਕਦੇ ਹੋਣਗੇ ਕਿ ਉਹਨਾਂ ਨੂੰ ਫਾਇਦਾ ਕੀ ਹੋਇਆ, ਕਿਉਂਕਿ ਉਸ ਤੋਂ ਬਾਅਦ ਉਹਨਾਂ ਦੀ ਸਰਕਾਰ ਆਉਣ ਲੱਗ ਗਈ ਸੀ ਇੱਥੇ। ਤੇ ਨੁਕਸਾਨ ਤੁਹਾਨੂੰ ਮੈਂ ਦੱਸ ਦਿੰਨਾ। ਸਭ ਤੋਂ ਪਹਿਲਾਂ ਗੁੜਗਾਉਂ, ਜਿਹਨੂੰ ਗੁਰੂਗ੍ਰਾਮ ਕਹਿੰਦੇ ਆ, ਸਭ ਤੋਂ ਵੱਡਾ ਇੰਡਸਟਰੀ ਏਰੀਆ Punjab ਚੋਂ ਬਾਹਰ ਨਿਕਲ ਗਿਆ। ਤੇ ਦਿੱਲੀ ਦਾ ਏਅਰਪੋਰਟ, ਉਹ ਕਹਿਣ ਨੂੰ ਦਿੱਲੀ ਦਾ ਏਅਰਪੋਰਟ ਆ, ਪਰ ਉਹ ਹਰਿਆਣੇ 'ਚ ਆਉਂਦਾ ਹੈ। ਤੇ ਉਹ 1966 ਤੋਂ ਪਹਿਲਾਂ Punjab 'ਚ ਸੀਗਾ। ਦਿੱਲੀ ਦਾ ਏਅਰਪੋਰਟ Punjab 'ਚ ਸੀਗਾ 1966 ਤੋਂ ਪਹਿਲਾਂ। ਉਹ ਏਅਰਪੋਰਟ ਸਾਡੇ Punjab 'ਚੋਂ ਬਾਹਰ ਨਿਕਲਿਆ, ਸਾਡੇ ਪੰਜਾਬੀ ਸੂਬਾ ਜਿਹੜਾ ਮੰਗਣ ਕਰਕੇ। ਗੁਰੂਗ੍ਰਾਮ ਵਰਗੇ ਇਲਾਕੇ ਸਾਡੇ ਬਾਹਰ ਨਿਕਲ ਗਏ, ਜਿਹੜੇ ਇੰਡਸਟਰੀਜ਼ ਏਰੀਆ ਸੀਗੇ। ਉਸ ਤੋਂ ਬਾਅਦ ਹਿਮਾਚਲ ਵਾਲੇ ਪਾਸੇ ਆ ਜਾਓ, ਮਨਾਲੀ, ਕੁੱਲੂ, ਸ਼ਿਮਲਾ, ਖਜਿਆਰ, ਡਲਹੌਜ਼ੀ, ਇਹ ਸਾਰੇ ਉਹ ਇਲਾਕੇ ਸੀਗੇ ਨਾ ਜਿਹੜੇ ਟੂਰਿਸਟ ਇਲਾਕੇ ਸੀਗੇ, ਜਿਨ੍ਹਾਂ 'ਚ ਟੂਰਿਸਟ ਦੀ ਕਮਾਈ ਬਹੁਤ ਸੀਗੀ। ਤੇ ਇਹ ਇਲਾਕੇ Punjab 'ਚੋਂ ਬਾਹਰ ਨਿਕਲ ਗਏ। ਸਮਝੋ ਜਿਹੜਾ ਸਾਡਾ ਟੂਰਿਜ਼ਮ ਦਾ ਪੈਸਾ ਸੀਗਾ, ਉਹ ਇਕੱਲਾ ਹਿਮਾਚਲ ਨੂੰ ਜਾਣ ਲੱਗ ਗਿਆ। ਤੇ ਸ਼ਿਮਲਾ ਤਾਂ ਚਲੋ ਸਾਡੀ ਰਾਜਧਾਨੀ ਵੀ ਰਿਹਾ। ਜੇ ਤੁਸੀਂ ਦੇਖੋਗੇ ਨਾ, 1947 ਤੋਂ ਲੈ ਕੇ 1954 ਤੱਕ Punjab ਦੀ ਰਾਜਧਾਨੀ ਸ਼ਿਮਲਾ ਹੁੰਦਾ ਸੀ, ਕਿਉਂਕਿ ਜਦੋਂ ਲਾਹੌਰ ਪਾਕਿਸਤਾਨ 'ਚ ਰਹਿ ਗਿਆ ਸੀ ਨਾ, ਤੇ ਰਾਜਧਾਨੀ ਇੱਥੇ ਸ਼ਿਫਟ ਹੋ ਗਈ ਸੀ ਉਸ ਟਾਈਮ। ਤੇ ਵੈਸੇ ਸ਼ਿਮਲਾ 1871 'ਚ ਵੀ Punjab ਦੀ ਰਾਜਧਾਨੀ ਬਣਾਤਾ ਸੀ ਅੰਗਰੇਜ਼ਾਂ ਨੇ ਇੱਕ ਵਾਰ ਪਹਿਲਾਂ ਵੀ। 1871 'ਚ ਵੀ ਸ਼ਿਮਲੇ ਨੂੰ ਰਾਜਧਾਨੀ ਬਣਾਇਆ ਗਿਆ ਸੀ Punjab ਦੀ। ਪਰ ਇਹ ਇੱਕ ਆਰਜੀ ਰਾਜਧਾਨੀ ਸੀਗੀ, ਟੈਂਪਰੇਰੀ ਜਿਹਨੂੰ ਕਹਿ ਸਕਦੇ ਹਾਂ, ਕਿਉਂਕਿ 1947 ਤੋਂ 1952 ਤੱਕ ਬੇਸ਼ੱਕ ਰਾਜਧਾਨੀ ਸਾਡੀ ਸ਼ਿਮਲਾ ਸੀਗੀ, ਪਰ ਜਿਹੜੇ ਉਸ ਟਾਈਮ ਦੇ ਕੰਮਕਾਜ ਸੀ ਉਹ ਸਾਰੇ ਜਲੰਧਰ ਤੋਂ ਹੁੰਦੇ ਹੁੰਦੇ ਸੀ। ਨਾਮ ਦੇ ਲਈ ਸ਼ਿਮਲਾ ਸੀ, ਬਟ ਰਾਜਧਾਨੀ ਦੇ ਕੰਮ ਸਾਰੇ ਜਲੰਧਰ ਸ਼ਹਿਰ ਕਰਦਾ ਰਿਹਾ ਉਦੋਂ ਸਾਡੇ। ਤੇ ਜਦੋਂ 1952 ਦੇ ਵਿੱਚ ਜਵਾਹਰ ਲਾਲ ਨਹਿਰੂ ਨੇ ਚੰਡੀਗੜ੍ਹ ਡਿਕਲੇਅਰ ਕਰਤਾ ਸੀ ਨਾ, ਤੇ ਉਹਨੂੰ ਰਾਜਧਾਨੀ ਬਣਾ ਲਿਆ ਗਿਆ ਸੀ। ਤੇ ਫਿਰ 1966 ਦੇ ਵਿੱਚ ਜਦੋਂ ਵੰਡ ਹੁੰਦੀ ਆ ਤੇ Punjab ਚੰਡੀਗੜ੍ਹ ਦੇ ਵਿੱਚ ਇੱਕ VOTING ਕਰਵਾਈ ਜਾਂਦੀ ਆ। VOTING ਕਰਵਾ ਕੇ ਲਿਖ ਕੇ ਹਿੰਦੀ ਤੇ ਪੰਜਾਬੀ ਬੋਲਦੇ ਜਿਹੜੇ ਲੋਕ ਆ ਉਹਨਾਂ ਤੋਂ ਭਾਸ਼ਾ ਲਿਖਾਈ ਜਾਂਦੀ ਹੈ, ਤੁਹਾਡੀ ਭਾਸ਼ਾ ਕਿਹੜੀ ਆ। ਤੇ ਉਹ ਜਦੋਂ ਬਰਾਬਰ ਜੇ ਨਿਕਲਦੀ ਆ ਤੇ ਸੈਂਟਰ 'ਚ ਰੱਖ ਦਿੱਤਾ ਜਾਂਦਾ ਚੰਡੀਗੜ੍ਹ ਸਾਡੇ। ਜਿਵੇਂ ਬਾਂਦਰ ਕਿੱਲਾ ਖੇਡਦੇ ਆ ਨਾ ਆਪਾਂ, ਬਾਂਦਰ ਕਿੱਲੇ ਦੇ ਵਿਚਾਲੇ ਚੱਪਲਾਂ 'ਚ ਰੱਖ ਦਿੱਤੀਆਂ ਜਾਂਦੀਆਂ, ਕੋਈ ਉੱਧਰ ਭੱਜਦਾ, ਕੋਈ ਉੱਧਰ ਭੱਜਦਾ, ਉਹ ਹਿਸਾਬ ਚੰਡੀਗੜ੍ਹ ਦਾ ਸੀ ਕੀਤਾ। ਉਹ ਹਿਮਾਚਲ ਦੀ ਵੀ ਸੌਰੀ, ਹਰਿਆਣੇ ਦੀ ਵੀ ਰਾਜਧਾਨੀ ਆ ਤੇ Punjab ਦੀ ਵੀ ਆ। ਉਹ ਸੈਂਟਰ 'ਚ ਆ ਗਿਆ ਸੀ, ਕਿਉਂਕਿ ਕੁਛ ਕੰਮ ਹੁੰਦੇ ਆ ਖੁਫੀਆ ਹੁੰਦੇ ਆ ਜਿਹੜੇ ਕਿ ਰਾਜਧਾਨੀਆਂ ਦੇ ਅੰਦਰ ਕੀਤੇ ਜਾਂਦੇ ਆ, ਪਰ Punjab ਦਾ ਕੋਈ ਖੁਫੀਆ ਕੰਮ ਰਿਹਾ ਹੀ ਨਹੀਂ ਸੀ, ਕਿਉਂਕਿ ਉੱਥੇ ਹੀ ਹਰਿਆਣੇ ਨੇ ਆਉਣਾ ਸੀ ਤੇ ਉੱਥੇ ਹੀ Punjab ਵਾਲਿਆਂ ਨੇ ਜਾਣਾ ਸੀ, ਸ਼ਹਿਰ ਦੋਵਾਂ ਨੂੰ ਇੱਕ ਲੱਗਦਾ ਸੀਗਾ।
ਸੋ ਇਸ ਕਰਕੇ ਇਹ ਵੀ ਸਾਡਾ ਇੱਕ ਨੁਕਸਾਨ ਸੀਗਾ ਕਿ ਸਾਡਾ ਚੰਡੀਗੜ੍ਹ ਜਿਹੜਾ ਸੀਗਾ ਸਾਡੇ ਹੱਥੋਂ ਨਿਕਲ ਗਿਆ। ਹੁਣ ਤਾਂ ਇਹ ਵੀ ਕਿਹਾ ਜਾਂਦਾ ਕਿ ਦੁਬਾਰਾ ਕਨਸੂਆਂ ਜਿਸ ਹਿਸਾਬ ਨਾਲ ਨਿਕਲਦੀਆਂ, ਚਲੋ ਆਪਾਂ ਕਨਫਰਮ ਤਾਂ ਮੈਂ ਕਿਸੇ ਗੱਲ ਨੂੰ ਵੀ ਫਾਈਨਲ ਨਹੀਂ ਕਰਦਾ ਇਸ ਨੂੰ, ਕਿ ਕਹਿੰਦੇ ਜੇ ਅਗਰ ਦੁਬਾਰਾ ਬੋਲੀ ਦੇ ਹਿਸਾਬ ਤੇ ਵੰਡਣਾ ਹੋਵੇ ਨਾ ਪੰਜਾਬ, ਤੇ ਸ਼ਾਇਦ ਚੰਡੀਗੜ੍ਹ ਹਰਿਆਣੇ ਨੂੰ ਚਲਾ ਜਾਵੇ। ਤੇ ਤਾਂ ਚੰਡੀਗੜ੍ਹ ਦੀ ਗੱਲ ਕਰਦੇ ਹਾਂ, ਮੈਂ ਖੁਦ ਇਹ ਗੱਲ ਕਹਿੰਦਾ, ਜੇ ਅੱਜ ਤੁਸੀਂ ਬੋਲੀ ਦੇ ਆਧਾਰ ਤੇ, ਜੇ ਤੁਸੀਂ ਨੋਟ ਕਰੋ ਨਾ, ਬੋਲੀ ਦੇ ਆਧਾਰ ਤੇ ਅਸੀਂ ਸ਼ਹਿਰ ਦੇਣੇ ਆ, ਜੇ ਪੰਜਾਬੀ ਬੋਲਣ ਵਾਲੇ ਪੰਜਾਬ ਦੇ, ਹਿੰਦੀ ਬੋਲਣ ਵਾਲੇ ਅਸੀਂ ਹਰਿਆਣੇ ਨੂੰ ਦੇਣੇ ਆ, ਤੇ ਮੈਂ ਗਾਰੰਟੀ ਦਿੰਦਾ ਲੁਧਿਆਣਾ ਸ਼ਹਿਰ ਜੇ ਹਰਿਆਣੇ 'ਚ ਨਾ ਚਲਾ ਜਾਵੇ। ਪੰਜਾਬੀ ਨਹੀਂ ਬੋਲਦੇ ਸਾਡੇ, ਚੰਗੇ ਭਲੇ ਸਰਦਾਰ ਨਹੀਂ ਪੰਜਾਬੀ ਬੋਲ ਰਹੇ ਇੱਥੇ। ਸੋ ਇਹ ਸੀ ਉਹ ਇੱਕ ਪੰਜਾਬੀ ਮੋਰਚੇ ਦੀ ਮੰਗ ਜਿਹੜੀ ਉੱਠੀ ਸੀ, ਕਿਉਂਕਿ ਸਰਕਾਰਾਂ ਵਾਅਦਿਆਂ ਤੋਂ ਮੁੱਕਰ ਰਹੀਆਂ ਸੀ। ਉਸ ਤੋਂ ਬਾਅਦ ਅਕਾਲੀਆਂ ਨੇ ਇੱਕ ਮੋਰਚਾ ਲਾਇਆ ਸੀ, ਪੰਜਾਬੀ ਮੋਰਚਾ, ਤੇ ਪੰਜਾਬੀ ਮੋਰਚਾ ਦਾ ਜਿਹੜਾ ਸਫਲ ਵੀ ਹੋ ਗਿਆ ਸੀ 1 ਨਵੰਬਰ 1966 ਨੂੰ, ਤੇ ਉਸ ਤੋਂ ਬਾਅਦ ਇੱਥੇ ਅਕਾਲੀਆਂ ਦੀ ਜਿਹੜੀ ਸਰਕਾਰ ਆਉਣ ਲੱਗ ਗਈ ਸੀ। ਤੇ ਇਹਦੇ ਨੁਕਸਾਨ ਮੈਂ ਆਲਰੇਡੀ ਦੱਸ ਚੁੱਕਿਆ ਤੁਹਾਨੂੰ ਕਿ ਸਾਡੇ ਕਿਹੜੇ-ਕਿਹੜੇ ਸ਼ਹਿਰ ਤੇ ਦਿੱਲੀ ਵਾਲੇ ਏਅਰਪੋਰਟ ਵਰਗੇ, ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ ਵਰਗੇ ਇਲਾਕੇ ਸਾਡੇ ਚੋਂ ਬਾਹਰ ਨਿਕਲ ਗਏ। ਤੇ ਟੂਰਿਸਟ ਪਲੇਸ ਜਿਹੜੇ ਨਿਕਲੇ ਆ, ਸ਼ਿਮਲਾ, ਮਨਾਲੀ, ਕੁੱਲੂ, ਖਜਿਆਰ ਹੋ ਗਿਆ, ਡਲਹੌਜ਼ੀ ਹੋ ਗਿਆ, ਆਲਰੇਡੀ ਮੈਂ ਤੁਹਾਨੂੰ ਸਾਰੇ ਮੈਕਲੋਡਗੰਜ ਉਹ ਦੱਸ ਹੀ ਚੁੱਕਾ। ਸੋ ਜੇ ਜਾਣਕਾਰੀ ਚੰਗੀ ਲੱਗੀ ਹੋਵੇ ਨਾ ਤੇ ਅੱਗੇ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਬਹੁਤ ਜਲਦ ਅਸੀਂ ਕਿਸੇ ਨਵੀਂ ਵੀਡੀਓ ਦੇ ਨਾਲ, ਤੇ ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।